ਸੁਰ ਨਰ ਮੁਨ ਜਨ ਅੰਮ੍ਰਿਤ ਖੋਜਦੇ, ਸੁਰ ਨਰ ਮੁਨ ਜਨ ਅੰਮ੍ਰਿਤ ਖੋਜਦੇ। ਅੰਮ੍ਰਿਤ, ਉਹ ਮ੍ਰਿਤ ਆ ਮ੍ਰਿਤ, ਉਹ ਜਿਹੜਾ ਮਰੇ ਨਾ, ਉਹ ਜਿਹੜਾ ਕਾਲ ਚ ਨਾ ਆਵੇ, ਉਹ ਜਿਹੜਾ ਚੁਰਾਸੀ ਚ ਨਾ ਆਵੇ, ਉਹ ਦੇਵਤੇ, ਉਹ ਰਿਸ਼ੀ ਮੁਨੀ, ਉਹ ਖੋਜਦੇ ਨੇ ਇਹ ਅੰਮ੍ਰਿਤ ਕਿੱਥੋਂ ਮਿਲੇਗਾ। ਸੁਰ ਨਰ ਮੁਨ ਜਨ ਅੰਮ੍ਰਿਤ ਖੋਜਦੇ, ਸੋ ਅੰਮ੍ਰਿਤ ਗੁਰ ਤੇ ਪਾਇਆ। ਗੁਰੂ ਨੇ ਅਮਰ ਕਰਤਾ ਜੇ, ਛਿੱਟਾ ਦੇ ਕੇ ਅਮਰ ਕਰਤਾ ਜੇ। ਸਾਧ ਸੰਗਤ ਜੀ, ਪਰ ਜੁੜ ਗਿਆ ਨਾਲ। ਕਿਲੇ ਸਾਹਿਬ ਹੋਲਾ ਮੇਲਾ ਹੋ ਰਿਹਾ ਹੈ, ਹਜ਼ੂਰ ਬੈਠੇ ਹੋਏ ਹਨ ਬਿਰਾਜਮਾਨ। ਦਾਦਾ ਜੀ ਨੂੰ ਆਵਾਜ਼ ਮਾਰੀ, ਇਹ ਵੇਖਿਆ ਜੇ ਅੰਮ੍ਰਿਤ ਬੇਰ ਚੱਖਿਆ ਮਹਾਰਾਜ ਜੀ ਨੇ। ਲਾਭ ਸਿੰਘ ਬਖਸ਼ੀਸ਼ ਕਾ ਦਾਨ, ਲਾਭ ਸਿੰਘ ਬਖਸ਼ੀਸ਼ ਕਾ ਦਾਨ, ਤਿੰਨ ਵਾਰੀ ਅੱਗੇ ਹੋਏ, ਅੰਬ ਲਿਆਓ ਬੇਰ, ਬੈਠ ਗਏ। ਸਾਧ ਸੰਗਤ ਜੀ, ਉਹ ਛਕਣ ਲੱਗੇ, ਬੇਰ ਦੇ ਉੱਪਰ ਜਿਹੜਾ ਤੀਲਾ ਹੁੰਦਾ ਉਹ ਲਾਹਤਾ। ਆਵਾਜ਼ ਅੰਦਰੋਂ ਆ ਗਈ, ਤਾਜ ਲਾਹਤਾ ਈ। ਉਹ ਵੇਖਿਆ ਜੇ ਉਹ ਕਿੱਡੀ ਬਖਸ਼ੀਸ਼ ਸੀ। ਸਾਧ ਸੰਗਤ ਜੀ, ਜਦੋਂ ਛਕਿਆ, ਘਰ ਗਏ, ਸਤਾਈ ਦਿਨ ਨਾ ਭੁੱਖ ਨਾ ਤ੍ਰੇਹ, ਨਾ ਭੁੱਖ ਨਾ ਤ੍ਰੇਹ। ਚਰਚਾ ਸ਼ੁਰੂ ਹੋ ਗਈ, ਉਪਮਾ ਸਤਿਗੁਰਾਂ ਦੀ ਚਿੱਠੀ ਆਈ, ਸਾਧ ਕੋ ਗੁਪਤ ਹੋ ਜਾਣਾ ਚਾਹੀਏ। ਐਵੇਂ ਨਹੀਂ ਬਖਸ਼ੀਸ਼ਾਂ ਮਿਲਦੀਆਂ। ਮਹਾਰਾਜ ਕਹਿੰਦੇ ਨੇ ਸੌ ਮਾਨ ਮਿਲਣ, ਇੱਕ ਵਾਰੀ ਵੀ ਇਹਨੂੰ ਅਭਿਮਾਨ ਨਾ ਆਵੇ। ਸਾਧ ਕੋ ਗੁਪਤ ਹੋ ਜਾਣਾ ਚਾਹੀਏ। ਉਸਤਤ ਕਰਨ ਵਾਲਾ ਉਸਤਤ ਦਾ ਫਲ ਲੈ ਜਾਂਦਾ ਹੈ, ਨਿੰਦਿਆ ਕਰਨ ਵਾਲਾ ਨਿੰਦਿਆ ਦਾ ਫਲ ਲੈ ਜਾਂਦਾ ਹੈ। ਸਾਧ ਸੰਗਤ ਜੀ, ਖਾਣਾ ਪੀਣਾ ਸ਼ੁਰੂ ਹੋ ਗਿਆ, ਹਜ਼ੂਰ ਦੇ ਦਰਸ਼ਨਾਂ ਲਈ ਆਏ, ਸੰਤਰੇ ਰਸਤੇ ਚੋਂ ਲੈ ਗਏ ਪ੍ਰਸ਼ਾਦ। ਮਹਾਰਾਜ ਜੀ ਮੁਸਕਰਾ ਕੇ ਸੰਤਰੇ ਛਿੱਲੀ ਜਾਣ। ਕੀ ਫਰਮਾਉਂਦੇ ਹਨ? ਸੰਗ ਤਰੇ, ਸੰਗ ਤਰੇ। ਸਾਧ ਸੰਗਤ ਜੀ, ਉਹਨਾਂ ਤਾਰਤਾ, ਜਹਾਜ਼ੇ ਬਿਠਾਤਾ ਜੇ। ਓਏ ਅਕਾਲ ਪੁਰਖ ਨੇ ਉਹ ਆਪਣੇ ਜਿਹੜੇ ਗੁਣ ਹਨ ਉਹ ਪੂਰਨ ਖਾਲਸੇ ਚ, ਪੂਰਨ ਸਿੱਖ ਵਿੱਚ ਤੁਹਾਨੂੰ ਦੱਸਦੇ ਨੇ। ਸਾਹਿਬ ਫਰਮਾਉਂਦੇ ਨੇ, ਓਏ ਰਹਿਤ ਵਾਲਿਆਂ ਵਾਸਤੇ ਸਤਜੁਗ ਲੱਗ ਗਿਆ, ਰਹਿਤ ਵਾਲਿਆਂ ਵਾਸਤੇ ਸਤਜੁਗ ਲੱਗ ਗਿਆ, ਉਹ ਦੁਨੀਆ ਵਾਸਤੇ ਕਲਯੁਗ ਹੈ। ਮੈਂ ਸਮਾਪਤ ਕਰ ਰਿਹਾ। ਸਾਹਿਬ ਫਰਮਾਉਂਦੇ ਨੇ, ਇਹ ਸੀਤਾ ਮਾਤਾ ਜੀ ਨੂੰ ਲਕਸ਼ਮਣ ਲੀਕ ਖਿੱਚ ਗਿਆ ਸੀ। ਉਹ ਜੇ ਅੰਦਰ ਰਹਿੰਦੇ, ਉਹਨਾਂ ਦਾ ਕੋਈ ਕੁਝ ਨਹੀਂ ਸੀ ਵਿਗਾੜ ਸਕਦਾ। ਅਕਾਲ ਪੁਰਖ ਫਰਮਾ ਰਹੇ ਹਨ, ਲੀਕ ਖਿੱਚ ਗਿਆ ਸੀ, ਕੁਝ ਨਹੀਂ ਸੀ ਵਿਗਾੜ ਸਕਦਾ। ਤੁਹਾਨੂੰ ਗੁਰਾਂ ਨੇ ਉਹ ਰਹਿਤ ਦੀ ਲੀਕ ਖਿੱਚਤੀ ਹੈ, ਉਹ ਜਿਹੜਾ ਰੱਖੇਗਾ ਉਹਨੂੰ ਕੋਈ ਖਤਰਾ ਨਹੀਂ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ, ਗੁਰਬਰ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਫਤਿਹ।